ਅੱਜ ਫੇਰ ਇੱਕ ਲੱਖੋਂ ਥੱਲੇ ਦੀ ਰੇਂਜ ਵਾਲਾ ਵਛੇਰਾ ਲਿਆਏ ਤੁਹਾਡੇ ਲਈ। ਲੱਖੋਂ ਥੱਲੇ ਰੇਂਜ ਆ, ਮਾਰਵਾੜੀ ਪੂਰਾ ਬਾਡੀ ਬਣਤਰ ਦਾ, ਮਜ਼ਬੂਤੀ ਵਾਲੇ ਪੱਖ ਪਾਸਿਓਂ ਮੰਨ ਲਈਏ, ਲੈਂਥ ਵਾਲੇ ਪਾਸਿਓਂ ਮੰਨ ਲਈਏ, ਸੁਹੱਪਣ, ਸੁਨੱਖਪੁਣਾ, ਸਾਰੀਆਂ ਚੀਜ਼ਾਂ ਹੀ ਆ ਬੱਚੇ 'ਚ। ਉਮਰ ਨੌ ਦਸ ਮਹੀਨੇ। ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਰਾਹੀਂ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਰੋਜ਼ ਦੀ ਤਰ੍ਹਾਂ ਦੋਸਤੋ ਇੱਕ ਸੱਜਰੀ ਸਵੇਰ ਇੱਕ ਨਵੇਂ ਜਾਨਵਰ ਦੀ ਵੀਡੀਓ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਪਹਿਲਾਂ ਤਾਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਹੜੇ ਤੁਸੀਂ ਆਪਣੇ ਚੈਨਲ ਨੂੰ ਵਧੀਆ ਪਿਆਰ ਦਿੰਦੇ ਆ, ਵਧੀਆ ਰਿਸਪੌਂਸ ਦਿੰਦੇ ਆ, ਤੇ ਤੁਹਾਡੇ ਪਿਆਰ ਦੇ ਜ਼ਰੀਏ ਹੀ ਅਸੀਂ ਤੁਹਾਡੇ ਲਈ ਰੋਜ਼ ਚੰਗੇ ਤੋਂ ਚੰਗਾ ਜਾਨਵਰ ਲਿਆਉਂਦੇ ਹਾਂ। ਤੇ ਉਹਨਾਂ ਭਰਾਵਾਂ ਨੂੰ ਬੇਨਤੀ ਹੈ ਜਿਨ੍ਹਾਂ ਨੇ ਹਜੇ ਤਾਈਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ, ਤਾਂ ਜੋ ਸਾਰਿਆਂ ਤੋਂ ਪਹਿਲਾਂ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ ਵਿੱਚ ਭਾਅ ਸਿਰ ਤੁਹਾਡੇ ਤਾਈਂ ਮਿਲ ਪਹੁੰਚਦਾ ਰਹੇ। ਤੇ ਅੱਜ ਵੀ ਮਿੱਤਰੋ ਪੂਰੇ ਟੌਪ ਦਾ ਵਛੇਰਾ ਲਿਆਇਆ, ਸਾਹਣ ਬਣਨ ਵਾਲਾ ਵਛੇਰਾ ਲਿਆਇਆ, ਕੱਦ ਕਾਠ ਪੂਰਾ ਚੰਗਾ, ਖਾਨਦਾਨੀ ਵਛੇਰਾ, ਤੇ ਰੇਟ ਜਿਵੇਂ ਆਪਾਂ ਵੀਡੀਓ ਦੇ ਸ਼ੁਰੂ 'ਚ ਹੀ ਤੁਹਾਨੂੰ ਦੱਸਤਾ ਵੀ ਲੱਖੋਂ ਥੱਲੇ ਹੀ ਆ, ਬਣ ਜੂ ਬਣ ਜੂ ਲੱਖੋਂ ਥੱਲੇ। ਤੇ ਬਾਕੀ ਆਈਡੀਆ ਦੇ ਦਾਂਗੇ ਤੁਹਾਨੂੰ ਲਾਸਟ ਤੇ। ਤੇ ਆ ਜਾਓ ਵੱਧਦੇ ਆਪਾਂ ਵੀਡੀਓ ਵੱਲ, ਦਿੰਦੇ ਹਾਂ ਡਿਟੇਲ, ਕੀ ਉਮਰ, ਕੀ ਹਾਈਟ, ਕੀ ਖਾਨਦਾਨ ਆ। ਦੋਸਤੋ ਜਿਵੇਂ ਰੰਗ ਤਾਂ ਤੁਸੀਂ ਦੇਖ ਹੀ ਲਿਆ, ਮਾਰਵਾੜੀ ਵਛੇਰਾ ਜੀ, ਉਮਰ ਦਸ ਮਹੀਨੇ, ਮੱਥੇ 'ਤੇ ਫੁੱਲ ਆ ਤੇ ਇੱਕ ਪੈਰ ਚਿੱਟਾ, ਗਰਦਨ ਗੁਰਦਨ ਚੰਗੀ ਲੰਮੀ ਆ, ਲੈਂਥ ਦਾ ਵੀ ਲੰਮਾ ਲੰਮਾ ਮੰਨ ਲਓ ਵੀ ਆਪਾਂ ਲਵੇਟ 'ਚ ਵੀ ਹੈਗਾ, ਤੇ ਤਾਂ ਨੂੰ ਹਾਈਟ ਵੀ ਚੰਗੀ ਦਿਖਾ ਰਿਹਾ, ਤੇ ਪਲਿਆ ਪੁਲਿਆ ਐਨ ਫੁੱਲ ਪਿਆ, ਗੋਲ ਪਿਆ, ਕੰਨ ਦਾ ਵੀ ਚੰਗਾ, ਮੂੰਹ ਮਾਂਦਰੇ ਦਾ ਵੀ ਚੰਗਾ। ਤੇ ਇਹਦੇ ਖਾਨਦਾਨ ਬਾਰੇ ਆਪਾਂ ਦੱਸਦੇ ਹਾਂ ਦੋਸਤੋ, ਚੰਦਨ ਘੋੜਾ ਗੁਜਰਾਤ 'ਚ, ਉਹ ਘੋੜੇ ਦਾ ਇਹ ਬੱਚਾ, ਇਹਦੀ ਮਾਂ ਤਰੇਹਠ ਇੰਚ ਦੀ ਆ ਮਾਰਵਾੜੀ, ਤੇ ਗੁਜਰਾਤ ਤੋਂ ਗੱਭਣ ਮਾਂ ਆਈ ਸੀ ਆਪਣੇ ਪੰਜਾਬ 'ਚ, ਤੇ ਆਪਣੇ ਪੰਜਾਬ 'ਚ ਇਹਨੇ ਬੱਚੇ ਨੇ ਜਨਮ ਲਿਆ, ਤੇ ਹੁਣ ਆਪਣੇ ਕੋਲ ਆਇਆ ਬੱਚਾ, ਚੰਗਾ ਹਾਈਟ ਕੱਢਣ ਵਾਲਾ ਵਛੇਰਾ, ਤੇ ਹਿੱਕ ਹੁੱਕ ਪੁੱਠਾ ਐਨ ਪੂਰਾ ਚੰਗੇ ਪਏ ਆ, ਸੁੰਬ ਸੁੰਬ ਦੀ ਮਜ਼ਬੂਤੀ ਬਹੁਤ ਆ, ਬਾਕੀ ਨਖਰਾ ਬਹੁਤ ਆ। ਗਰਦਨ ਗੁਰਦਨ ਦੇਖ ਸਕਦੇ ਹੋ, ਤੇ ਕੰਨ ਕੰਡੀਸ਼ਨ ਦਾ ਚੰਗਾ ਹੁੰਦਾ ਨਾ। ਕਿਸੇ ਮਨ ਬੰਦੇ ਦੇ ਮਨ 'ਚ ਰੀਝ ਹੁੰਦੀ ਹੈ ਯਾਰ ਆਪਾਂ ਘੋੜਾ ਪਾਲਣਾ, ਛੋਟਾ ਬੱਚਾ ਲੈ ਕੇ ਪਾਲਣਾ, ਜਾਂ ਤਾਂ ਸਾਹਣ ਬਣਾਉਣ ਵਾਸਤੇ ਪਾਲਣਾ, ਜਾਂ ਕਈ ਭਰਾਵਾਂ ਦਾ ਸ਼ੌਂਕ ਜਿਹੜਾ ਹੁੰਦਾ ਵੀ ਉਹ ਨਰ ਘੋੜੇ ਦੀ ਸਵਾਰੀ ਦਾ ਹੁੰਦਾ, ਵੀ ਘੋੜੇ ਦੀ ਸਵਾਰੀ ਕਰਨੀ। ਅਤੇ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਵੀ ਵੱਡੇ ਘੋੜਿਆਂ ਦਾ ਕੀ ਰੇਟ ਚੱਲਦਾ, ਸੋ ਕਈ ਵਾਰ ਨਵੇਂ ਬੰਦੇ ਨੂੰ ਲੈਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਪਰ ਉਹ ਆਪਦੇ ਹੱਥੀਂ ਪਾਲਣਾ ਚਾਹੁੰਦਾ ਚਾਹੁੰਦਾ ਹੁੰਦਾ ਅਤੇ ਉਹਦੀ ਰੀਝ ਐਂ ਹੁੰਦੀ ਹੈ ਅਤੇ ਚੰਗਾ ਬੱਚਾ ਪ ਮਿਲ ਜੇ। ਤਾਂ ਦੋਸਤੋ ਅੱਜ ਚੰਗਾ ਬੱਚਾ ਲਿਆਏ ਆ, ਰੇਟ ਵੀ ਜਾਇਜ਼ ਆ, ਖਾਨਦਾਨ ਵੀ ਵਧੀਆ, ਅਤੇ ਮੰਨ ਲਓ ਵੱਡਾ ਹੋ ਕੇ ਬਣੂ ਵੀ ਚੰਗਾ, ਚਾਹੇ ਸਰਵਿਸ ਲਈ ਵਰਤ ਲਿਓ, ਚਾਹੇ ਰਾਈਡਿੰਗ ਲਈ ਵਰਤ ਲਿਓ। ਅਤੇ ਬਾਕੀ ਜੇ ਕੋਈ ਭਰਾ ਹੋਵੇ ਵੱਡਾ ਘੋੜਾ ਲੈਣ ਦਾ ਵੀ ਚਾਹਵਾਨ ਹੋਵੇ, ਚਾਰ ਸਾਢੇ ਚਾਰ ਸਾਲ ਦਾ, ਰਾਈਡਿੰਗ ਲਈ, ਬਰੀਡਿੰਗ ਲਈ, ਤਾਂ ਉਹ ਵੀ ਇੱਕ ਆਪਣੇ ਕੋਲ ਭਾਅ ਪੜਤੇ ਨਾਲ ਖੜਾ ਨਵਰਤਨ ਦਾ ਬੱਚਾ ਦੋਸਤੋ।
ਸੋ ਜੇ ਜਿੱਦਾਂ ਦਾ ਵੀ ਤੁਹਾਡੀ ਚੁਆਇਸ ਹੋਈ, ਛੋਟਾ ਬੱਚਾ ਲੈਣਾ ਤਾਂ ਛੋਟਾ ਵੀ ਹੈਗਾ, ਵੱਡਾ ਲੈਣਾ ਤਾਂ ਵੱਡਾ ਵੀ ਹੈਗਾ। ਬਾਕੀ ਆਪਣੇ ਫਾਰਮ 'ਤੇ ਸਾਰੇ ਤਰ੍ਹਾਂ ਦੇ ਜਾਨਵਰ ਖੜ੍ਹੇ ਆ, ਵਛੇਰੀਆਂ, ਘੋੜੀਆਂ, ਬੱਚੀਆਂ, ਬੱਚੇ, ਘੋੜੇ ਹੈ ਨਾ, ਮਾਰਵਾੜੀ, ਨੁਕਰੇ, ਚੰਬੇ, ਸਾਰੇ ਤਰ੍ਹਾਂ ਦਾ ਮਾਲ ਮਿਲ ਜੂ। ਤੁਸੀਂ ਆਪਦੀ ਡਿਮਾਂਡ ਦੱਸ ਦਿਓ ਵੀ ਸਾਨੂੰ ਇੱਦਾਂ ਦਾ ਜਾਨਵਰ ਚਾਹੀਦਾ ਅਤੇ ਇੰਨੀ ਕੁ ਰੇਂਜ ਵਾਲਾ ਚਾਹੀਦਾ। ਜੇ ਆਪਣੇ ਫਾਰਮ 'ਚ ਤਕਰੀਬਨ ਤਾਂ ਸਾਰੇ ਤਰ੍ਹਾਂ ਦੇ ਜਾਨਵਰ ਖੜ੍ਹੇ ਆ, ਤੁਹਾਨੂੰ ਮਿਲ ਹੀ ਜਾਊ। ਅਤੇ ਬਾਕੀ ਆਪਾਂ ਆਹ ਵਛੇਰਿਆਂ ਦੀ ਮਾੜੀ ਪਹਿਲਾਂ ਨਿਗਾਹ ਮਾਰੋ, ਬਾਲ ਭੌਰੀਆਂ ਦਾ ਦੋਸਤੋ ਪੂਰੀ ਤਰ੍ਹਾਂ ਸਾਫ਼ ਆ। ਦਸ ਮਹੀਨੇ ਉਮਰ ਆ, ਮਾਂ ਦੀ ਤਰੇਹਠ ਇੰਚ ਹਾਈਟ ਆਪਾਂ ਤੁਹਾਨੂੰ ਦੱਸ ਹੀ ਦਿੱਤੀ। ਪਿਓ ਚੰਦਨ ਦੱਸਿਆ ਬਾਈ ਉਹਨਾਂ ਨੇ ਗੁਜਰਾਤੋਂ, ਉਹ ਕਹਿੰਦੇ ਅਸੀਂ ਗੱਭਣ ਘੋੜੀ ਲਿਆਂਦੀ ਸੀ ਅਤੇ ਚੰਦਨ ਘੋੜਾ ਕੋਈ ਉੱਧਰ ਫੂਲ ਮਾਲ ਲੈਣ ਦਾ, ਅਤੇ ਉਹਨਾਂ ਨੇ ਉਹਦਾ ਦੱਸਿਆ ਜੀ। ਬਾਕੀ ਚੰਗਾ ਹਿੱਕ ਹੁੱਕ ਚੰਗੀ ਹੈ, ਲੰਮਾ ਲੁੰਮਾ ਚੰਗਾ, ਸੁਹੱਪਣ ਵੀ ਚੰਗਾ ਅਤੇ ਉਮਰ ਨਵੀਂ ਹੈ ਅਤੇ ਕੱਦ ਕੁੱਦ ਸੋਹਣਾ ਕੱਢ ਰਿਹਾ ਬੱਚਾ। ਸੋ ਜਿਹੜੇ ਵੀ ਭਰਾ ਨੇ ਬੱਚਾ ਲੈਣਾ ਹੋਵੇ ਤਾਂ ਨੰਬਰ ਆਪਾਂ ਵੀਡੀਓ ਦੇ ਲਾਸਟ 'ਤੇ ਦੇ ਦਿੱਤੇ ਦੋਸਤੋ, ਤੁਸੀਂ ਸੰਪਰਕ ਕਰ ਸਕਦੇ ਹੋ। ਅਤੇ ਇੱਕ ਵਾਰ ਨੇੜਿਓਂ ਦੂਰੋਂ ਸਾਰਾ ਬੱਚੇ ਨੂੰ ਦੇਖ ਲਿਓ ਤਾਂ ਜੋ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ। ਡਿਟੇਲ ਵੀ ਤਕਰੀਬਨ ਮੈਂ ਦੇ ਹੀ ਦਿੱਤੀ, ਬਾਲ ਭੌਰੀਆਂ ਦਾ, ਹੱਥਾਂ ਪੈਰਾਂ ਦਾ, ਚਾਰੇ ਪਾਸਿਓਂ ਓਕੇ ਰਿਪੋਰਟਾਂ ਬੱਚੇ ਦੀਆਂ। ਨਖਰਾ ਕਰੰਟ ਵੀ ਪੂਰਾ ਐਨ ਉੱਡੋ ਉੱਡੋ ਕਰਦਾ, ਰੰਗ ਵੀ ਪੂਰਾ ਸਾਫ ਆ, ਲੂਈ ਲੈ ਰਹੀ ਹੈ ਦੋਸਤੋ ਹੁਣ ਤਾਂ, ਅਤੇ ਰੰਗ ਪੂਰਾ ਅੰਦਰੋਂ ਕਾਲਾ ਕਾਲਾ ਨਿਕਲਦਾ ਹੁੰਦਾ। ਅਤੇ ਬਾਕੀ ਡਿਟੇਲ ਸਾਰੀ ਦੇ ਹੀ ਦਿੱਤੀ ਦੋਸਤੋ, ਦੇਖ ਵੀ ਲਿਆ ਤੁਸੀਂ ਚਾਰੇ ਪਾਸਿਓਂ ਹੈ ਨਾ। ਸੋ ਜੇ ਤੁਹਾਡੇ ਪਸੰਦ ਆਇਆ, ਐਡਰੈਸ ਤੁਹਾਨੂੰ ਪਤਾ ਹੀ ਆਪਣਾ ਬਾਬਾ Jita Stud Farm, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ, ਜਗਰਾਉਂ ਦੇ ਨੇੜੇ ਪਿੰਡ ਰਸੂਲਪੁਰ ਪੈ ਜਾਂਦਾ। ਸੋ ਜੇ ਕਿਸੇ ਦੇ ਰੇਟ ਮੰਨ ਲਓ ਫਿੱਟ ਬਹਿੰਦਾ ਹੋਇਆ ਅਤੇ ਬੱਚਾ ਦੇਖਣਾ ਆਉਣਾ ਚਾਹੁੰਦਾ ਹੋਇਆ ਤਾਂ ਆਪਣੇ ਫਾਰਮ 'ਤੇ ਆ ਕੇ ਦੇਖ ਸਕਦਾ। ਅਤੇ ਬਾਕੀ ਜੇ ਆਹ ਬੱਚਾ ਨਾ ਪਸੰਦ ਆਇਆ, ਬੱਚੇ ਚਾਰ ਪੰਜ ਛੋਟੇ ਹੋਰ ਖੜ੍ਹੇ ਆ, ਘੋੜਾ ਖੜ੍ਹਾ, ਬੱਚੀਆਂ ਖੜ੍ਹੀਆਂ, ਘੋੜੀਆਂ ਖੜ੍ਹੀਆਂ, ਮਾਰਵਾੜੀ, ਚੰਬੀਆਂ, ਨੁਕਰੀਆਂ, ਸਾਰੇ ਤਰ੍ਹਾਂ ਦੇ ਜਾਨਵਰ ਤੁਹਾਨੂੰ ਮਿਲ ਜਾਣਗੇ। ਸੋ ਫਾਰਮ 'ਤੇ ਆਉਣ ਵਾਲੀ ਨਹੀਂ ਹੋਣਾ ਝਿਜਕਿਓ ਵੀ ਪਤਾ ਨਹੀਂ ਯਾਰ ਆਇਆਂ ਦਾ ਟਾਈਮ ਖਰਾਬ ਹੋ ਜਾਂ ਇੱਕ ਅੱਧਾ ਜਾਨਵਰ ਹੀ ਹੋ, ਤਾਂ ਜਾਨਵਰ ਤੀਹ ਪੈਂਤੀ ਆਪਣੇ ਫਾਰਮ 'ਤੇ ਖੜ੍ਹੇ ਆ ਅੱਜ ਦੇ ਟਾਈਮ 'ਤੇ। ਆ ਉੱਪਰ ਚੱਲ ਪਏ ਨੰਬਰ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। 'ਤੇ ਮਿਲਦੇ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।